Bhagwant Maan ਦੱਬ ਗਏ। ਦਿੱਲੀ ਵਾਲਿਆਂ ਨੇ ਮੁੱਖ ਮੰਤਰੀ Bhagwant Maan ਨੂੰ ਦਬੋਚ ਲਿਆ। Aam Aadmi Party ਦੇ ਮੁੱਖ ਮੰਤਰੀ Bhagwant Maan ਤੇ Aam Aadmi Party ਦੀ ਜਿਹੜੀ ਦਿੱਲੀ ਲੌਬੀ ਹੈ, ਉਹਦੇ ਵਿਚਕਾਰ ਜਿਹੜਾ ਆਪਸੀ ਖਿੱਚੋਤਾਣ ਹੈ, ਜਿਹੜੀ ਆਪਸੀ ਖਾਨਾ ਜੰਗੀ ਹੈ, ਆਪਸੀ ਪਾੜਾ ਜਿਹੜਾ ਉਹ ਦਿਨੋਂ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ। ਔਰ ਕੁਝ ਲੋਕ ਸੋਚਦੇ ਸੀ ਕਿ ਸਿਰਫ ਇਹ ਖਬਰਾਂ ਹੀ ਨੇ, ਜੇ ਇਹ ਖਬਰਾਂ ਹੀ ਨੇ ਤਾਂ ਫਿਰ ਦਿੱਲੀ ਲੌਬੀ ਤੇ ਜਾਂ ਮੁੱਖ ਮੰਤਰੀ ਵਾਲਾ ਕੈਂਪ ਜਿਹੜਾ ਉਹ ਇਹਨਾਂ ਖਬਰਾਂ ਨੂੰ ਨਕਾਰ ਕਿਉਂ ਨਹੀਂ ਗਿਆ? ਔਰ ਬਹੁਤ ਅਹਿਮ ਨਿਯੁਕਤੀਆਂ ਜਿਹੜੀਆਂ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਦਿੱਲੀ ਤੋਂ ਕਰ ਦਿੱਤੀਆਂ ਗਈਆਂ ਨੇ। ਮੁੱਖ ਮੰਤਰੀ ਦੀ ਟੀਮ ਦੀਆਂ ਛੁੱਟੀਆਂ ਹੋ ਗਈਆਂ ਨੇ, ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ। ਔਰ ਸਭ ਤੋਂ ਪਹਿਲਾਂ ਅਸੀਂ ਇਹ ਜਾਣਕਾਰੀ ਦਿੱਤੀ ਸੀਗੀ ਕਿ ਭਾਈ ਮੁੱਖ ਮੰਤਰੀ Bhagwant Maan ਦੇ ਅਸਤੀਫੇ ਦੀ ਜਦੋਂ ਗੱਲ ਤੁਰੀ, ਉਹਨਾਂ ਨੇ ਇਨਕਾਰ ਕੀਤਾ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਸਾਈਡ ਲਾਈਨ ਨਹੀਂ ਹੋਣਾ, ਮੈਂ ਅਸਤੀਫਾ ਨਹੀਂ ਦੇਣਾ, ਮੇਰੀ ਮੁੱਖ ਦਫ਼ਤਰ ਦੇ ਵਿੱਚ, ਮੁੱਖ ਮੰਤਰੀ ਦਫ਼ਤਰ ਦੇ ਵਿੱਚ ਜੇ ਕੋਈ ਚੀਜ਼ ਕਰਨਾ ਤਾਂ ਕਰ ਲਓ। ਹੁਣ ਇਹ ਕੀ ਮੁੱਖ ਮੰਤਰੀ ਦਫ਼ਤਰ ਚੇਂਜ ਕਰਨ ਦੇ ਨਾਲ ਇਹ ਗੱਲ ਟਲ ਜੂਗੀ ਕਿ ਮੁੱਖ ਮੰਤਰੀ ਦੀ ਵੀ ਬਲੀ ਲਈ ਜਾਣੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰ ਰਹੇ ਹਾਂ। ਔਰ ਉਧਰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਕਰ ਦਿੱਤਾ ਹੈ ਔਰ Bhagwant Maan ਸਰਕਾਰ ਦੇ ਉੱਪਰ ਜਿਹੜੀ ਹੈ ਉਹ ਗਾਜ ਡਿੱਗ ਪਈ ਹੈ। ਕਿਵੇਂ Bhagwant Maan ਦੇ ਉੱਪਰ ਵੀ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਡਾਕਟਰ ਹਰਮਿੰਦਰ ਸਿੰਘ ਭੱਟੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਦੇਖਣ ਵਾਲੇ ਦਰਸ਼ਕ ਨੇ, ਅਸੀਂ ਦੋ ਦਿਨ ਪ੍ਰੋਗਰਾਮ ਨਹੀਂ ਕਰ ਸਕੇ ਔਰ ਉਹਦੇ ਕਰਕੇ ਬਹੁਤ ਸਾਰੇ ਫੋਨ ਮੈਸੇਜ ਆਏ ਲੋਕਾਂ ਦੇ, ਔਰ ਅਸੀਂ ਧੰਨਵਾਦੀ ਹਾਂ ਉਹਨਾਂ ਦੇ ਤੇ ਜਿਹੜੇ ਨੋਟ ਕਰ ਰਹੇ ਸੀ ਕਿ ਅਸੀਂ ਪ੍ਰੋਗਰਾਮ ਨਹੀਂ ਕੀਤੇ, ਔਰ ਉਹਨਾਂ ਨੇ ਫੋਨ ਕਰਕੇ ਹਾਲ ਚਾਲ ਜਾਣਿਆ ਕਿਤੇ ਕੋਈ ਮੁਸੀਬਤ ਤਾਂ ਨਹੀਂ, ਕੁਝ ਦਿੱਕਤਾਂ ਸੀ, ਚਲੋ ਹੁਣ ਥੋੜੀਆਂ ਠੀਕ ਹੋ ਗਈਆਂ ਨੇ। ਔਰ ਸਭ ਦਾ ਧੰਨਵਾਦੀ ਹਾਂ ਔਰ ਜਿਨ੍ਹਾਂ ਨੇ ਇਹ ਨੋਟ ਕੀਤਾ ਔਰ ਸਾਡੇ ਨਾਲ ਰਾਬਤਾ ਕਾਇਮ ਕੀਤਾ, ਸਾਡੇ ਨਾਲ ਖੜਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ, ਖਾਸ ਕਰਕੇ ਸਾਡੇ ਵੱਡੇ ਭਰਾ ਜਿਹੜੇ ਪੰਜਾਬ ਟੈਲੀਵਿਜ਼ਨ ਵਾਲੇ ਹਰਜਿੰਦਰ ਸਿੰਘ ਰੰਧਾਵਾ ਹੋਣੀ ਹੈ, ਉਹਨਾਂ ਨੇ ਵੀ ਸਪੈਸ਼ਲ ਜਿਹੜਾ ਉਹ ਫੋਨ ਕਰਕੇ ਪੁੱਛਿਆ ਕਿ ਭਾਈ ਕੀ ਗੱਲਬਾਤ ਹੈ। ਉਹ ਵੀ ਹਮੇਸ਼ਾ ਜਿਹੜੇ ਉਹ ਨਾਲ ਖੜਦੇ, ਉਹ ਵੀ ਵੱਡੇ ਭਰਾਵਾਂ ਵਾਂਗੂ, ਔਰ ਉਹਨਾਂ ਦਾ ਵੀ ਬੜਾ ਧੰਨਵਾਦ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨ ਨੇ ਜਾਂ ਕੋਈ ਹੋਰ ਨੇ, ਬਹੁਤ ਸਾਰੇ ਲੋਕਾਂ ਦਾ ਜਿਹੜਾ ਉਹ ਧੰਨਵਾਦ ਹੈ। ਔਰ ਕੁਝ ਦਿੱਕਤਾਂ ਸੀ ਥੋੜੀਆਂ ਜਿਹੀਆਂ ਠੀਕ ਹੋ ਗਈਆਂ ਨੇ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਹੋ ਜਾਣਗੀਆਂ। ਤੁਹਾਡਾ ਸਭ ਦਾ ਸਾਥ ਹੈ, ਸਾਰਿਆਂ ਦਾ ਧੰਨਵਾਦ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੀ ਖਬਰ ਜਿਹੜੀ ਹੈ ਉਹ ਲੈਣੀ ਚਾਹੁੰਦਾ ਕਿ ਮੁੱਖ ਮੰਤਰੀ ਲੌਬੀ ਦੀ ਔਰ ਦੂਜੇ ਪਾਸੇ ਦਿੱਲੀ ਲੌਬੀ ਦਾ ਜਿਹੜਾ ਆਪਸੀ ਪਾੜਾ ਵੱਧਦਾ ਜਾ ਰਿਹਾ ਔਰ ਜਿਹੜਾ ਲਗਾਤਾਰ ਜਿਸ ਤੇ ਆਪਾਂ ਵੀ ਲਗਾਤਾਰ ਗੱਲ ਕਰ ਰਹੇ ਹਾਂ, ਔਰ ਉਹ ਪਾੜੇ ਦੇ ਬਾਰੇ ਹੁਣ ਖਬਰਾਂ ਬਾਹਰ ਸਿੱਧੇ ਤੌਰ ਤੇ ਵੀ ਆ ਗਈਆਂ, ਔਰ ਮੁੱਖ ਮੰਤਰੀ ਦੇ ਜਿਹੜੇ ਨੇੜਲੇ ਬੰਦੇ ਸੀ ਉਹਨਾਂ ਦੀਆਂ ਮੁੱਖ ਮੰਤਰੀ ਦਫ਼ਤਰ ਦੇ ਵਿੱਚੋਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ।
ਔਰ ਆਪਣੇ ਬੰਦੇ ਲਿਆ ਕੇ, ਚਾਹੇ ਉਹ ਵੈਭਵ ਨੇ, ਚਾਹੇ ਉਹ ਵਿਜੇ ਨਾਇਰ ਸਰਗਰਮ ਕਰ ਦਿੱਤੇ ਗਏ ਨੇ, ਚਾਹੇ ਕੁਝ ਹੋਰ ਨੇ, ਯਾਨੀ ਮੁੱਖ ਮੰਤਰੀ ਨੂੰ ਕਮਜ਼ੋਰ ਕਰਕੇ, ਮੁੱਖ ਮੰਤਰੀ ਦੀ ਟੀਮ ਮੁੱਖ ਮੰਤਰੀ ਦੇ ਦਫ਼ਤਰ ਚੋਂ ਹਟਾ ਕੇ ਆਪਣੀ ਟੀਮ ਫਿੱਟ ਕਰਕੇ ਮੁੱਖ ਮੰਤਰੀ ਨੂੰ ਕਮਜ਼ੋਰ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਹ ਪਾੜਾ ਜਿਹੜਾ ਹੈ? ਔਰ ਖਾਸ ਗੱਲ ਇਹ ਹੈ ਕਿ ਨਾ ਤਾਂ ਦਿੱਲੀ ਲੌਬੀ ਨਕਾਰ ਰਹੀ ਹੈ ਇਹਨਾਂ ਚੀਜ਼ਾਂ ਤੇ, ਨਹੀਂ ਭਾਈ ਸਾਡੇ ਸਭ ਕੁਝ ਠੀਕ ਹੈ, ਨਾ ਪੰਜਾਬ ਲੌਬੀ ਨਕਾਰ ਰਹੀ ਹੈ, ਨਾ ਕੋਈ ਜਿਹੜਾ ਉਹ ਬੁਲਾਰਾ, ਨਾ ਕੋਈ ਉਹ ਨਕਾਰ ਰਿਹਾ, ਸਾਰਾ ਕੁਝ ਉਵੇਂ ਚੱਲੀ ਜਾ ਰਿਹਾ। ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ ਸੁਖਵਿੰਦਰ ਜੀ, ਨਕਾਰਨਗੇ ਤਾਂ ਕੀ, ਉਹ ਤਾਂ ਗੱਲਾਂ ਤਾਂ ਸਾਹਮਣੇ ਹੋ ਹੀ ਰਹੀਆਂ ਨੇ। ਜਦੋਂ ਉਹਨਾਂ ਦੇ ਓਐਸਡੀ ਨੂੰ ਹਟਾ ਦਿੱਤਾ ਹੈ, ਮੀਡੀਆ ਦਾ ਜਿਹੜਾ ਡਾਇਰੈਕਟਰ ਸੀ ਇੱਕ ਨੂੰ ਹਟਾਇਆ ਹੈ, ਦੂਜਿਆਂ ਨੂੰ ਹਟਾਉਣ ਦੀ ਵੀ ਚਰਚਾ ਚੱਲ ਰਹੀ ਹੈ। ਬਹੁਤ ਸਾਰੇ ਲੋਕ ਫੋਨ ਕਰ ਕਰਕੇ ਪੁੱਛਦੇ ਨੇ ਕਿ ਪੰਨੂ ਸਾਹਿਬ ਦਾ ਕੀ ਹਾਲ ਹੈ, ਸਾਰਿਆਂ ਦਾ ਜਿਹੜੇ ਉਹਨਾਂ ਦੇ ਲਾਗੇ ਸੀ ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲਈ ਜਾ ਰਹੀ ਹੈ। ਔਰ ਚਰਚਾ ਹੈ ਕਿ ਅਜੇ ਹੋਰ ਵੀ ਤਬਦੀਲੀਆਂ ਹੋਣਗੀਆਂ ਸ਼ਾਇਦ। ਆਪਾਂ ਤਾਂ ਬਹੁਤ ਪਹਿਲਾਂ, ਲਗਭਗ ਸਾਰਿਆਂ ਤੋਂ ਪਹਿਲਾਂ ਹੀ ਆਪਾਂ ਇਹ ਗੱਲ ਕਹਿ ਦਿੱਤੀ ਸੀ ਕਿ ਹਰਿਆਣੇ ਦੀ ਇਲੈਕਸ਼ਨ ਤੇ ਆਪਣੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਨਾਲ ਜੁੜੀ ਹੋਈ ਹੈ ਗੱਲ, ਜ਼ਿਆਦਾਤਰ ਹਰਿਆਣੇ ਨਾਲ ਜੁੜੀ ਹੋਈ ਸੀ ਵੈਸੇ। ਅੱਜ ਉੱਥੇ ਹੋ ਗਈਆਂ ਨੇ ਵੋਟਾਂ ਤੇ ਮੇਰਾ ਖਿਆਲ ਇਹ ਹੈ ਵੀ ਲਾਈਨ ਨਿਕਲੀ ਹੋਈ ਹੈ, ਬਸ ਕਬੱਡੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਉਹਦੇ 'ਚ ਸੀ ਐਮ ਸਾਹਿਬ ਦਾ ਡਿੱਗਣਾ, ਸੀ ਐਮ ਸਾਹਿਬ ਦੀ ਬਿਮਾਰੀ, ਇਹ ਸਾਰਾ ਕੁਝ ਇਕੱਠਾ ਹੀ ਰਲਿਆ ਹੋਇਆ। ਕੇਜਰੀਵਾਲ ਸਾਹਿਬ ਜਦ ਦੇ ਬਾਹਰ ਆਏ ਨੇ ਜੇਲ੍ਹ ਤੋਂ, ਤਾਂ ਉਹਨਾਂ ਨੇ ਆ ਕੇ ਮੇਰਾ ਖਿਆਲ ਹੈ ਮਾਨ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਭਾਈ ਮੈਂ ਤਾਂ ਅਸਤੀਫਾ ਦੇਣਾ ਹੀ, ਹੁਣ ਤੂੰ ਵੀ ਦੇ ਦੇ ਤੇ ਆਪਾਂ ਨਵੇਂ ਬੰਦਿਆਂ ਨੂੰ ਅੱਗੇ ਲਾਈਏ ਜਾਂ ਹੋਰ ਕਰੀਏ। ਬੇਸਿਕਲੀ ਤਰੀਕਾ ਜਿਹੜਾ ਵਰਤਿਆ ਜਾ ਰਿਹਾ ਹੈ ਉਹ ਬੜਾ ਆਬਜੈਕਸ਼ਨੇਬਲ ਹੈ ਇੱਕ ਕਿਸਮ ਦੇ ਨਾਲ। ਤੁਸੀਂ ਯਾਦ ਹੋਣਾ ਜੇ ਹਿਸਟਰੀ ਪੜ੍ਹੋ ਨਾ, ਜਿਹੜੇ ਵੀ ਰਾਜੇ ਹੁੰਦੇ ਸੀ ਲੋਕਲ, ਜਦੋਂ ਈਸਟ ਇੰਡੀਆ ਕੰਪਨੀ ਆਈ ਹੈ ਪਹਿਲਾਂ ਪਹਿਲਾਂ, ਉਹ ਫਿਰ ਉੱਥੇ ਇੱਕ ਆਪਣਾ ਪੋਲੀਟੀਕਲ ਏਜੰਟ ਲਾ ਦਿੰਦੇ ਹੁੰਦੇ ਸੀ ਉਹਦੀ ਕੋਰਟ ਦੇ ਵਿੱਚ। ਹੌਲੀ ਹੌਲੀ ਉਹ ਸਾਜ਼ਿਸ਼ਾਂ ਕਰਕੇ ਫਿਰ ਰਾਜੇ ਨੂੰ ਜਾਂ ਅੰਦਰ ਕਰ ਲੈਂਦੇ ਸੀ ਜਾਂ ਉਹਨੂੰ ਪਾਸੇ ਹਟਾ ਦਿੰਦੇ ਸੀ, ਫਿਰ ਉਹ ਕਬਜ਼ਾ ਕਰ ਲੈਂਦੇ ਸੀ। ਲਗਭਗ ਇਹ ਈਸਟ ਇੰਡੀਆ ਕੰਪਨੀ ਦੀ ਤਰ੍ਹਾਂ ਆਪਰੇਸ਼ਨ ਹੋ ਰਿਹਾ ਕਿ ਸਾਰੇ ਮਤਲਬ ਜਿਹੜੀਆਂ ਚਰਚਾ ਹੈ ਜਿਹੜੀ ਸੋਸ਼ਲ ਮੀਡੀਆ ਤੇ ਵੀ ਬਾਕੀ ਚੈਨਲਸ ਦੇ ਉੱਪਰ ਵੀ, ਉਹ ਇਹ ਹੈ ਕਿ ਫੰਡਿੰਗ ਹੈ ਜਿਹੜੀ ਦਿੱਲੀ ਦੀ ਫਰਵਰੀ ਦੀ ਇਲੈਕਸ਼ਨ ਦੇ ਲਈ ਉਹ ਪੰਜਾਬ ਚੋਂ ਹੋਣੀ। ਉਹਦੇ ਲਈ ਸ਼ਾਇਦ Bhagwant Maan ਤਿਆਰ ਵੀ ਨਹੀਂ ਹੈਗੇ ਤੇ ਪੈਸਾ ਵੀ ਹੈ ਨਹੀਂ, ਕਿਉਂਕਿ ਕਰਜ਼ਈ ਹੈ ਪੰਜਾਬ ਤਾਂ ਪਹਿਲਾਂ ਹੀ। ਸੋ ਇਹ ਇਸ ਗੱਲ ਦੇ ਉੱਪਰ ਸਾਰੀ ਗੱਲ ਅੜੀ ਹੋਈ ਹੈ ਉਸ ਤਰੀਕੇ ਦੇ ਨਾਲ ਕਿ ਪੰਜਾਬ ਨੂੰ ਬਸਤੀ ਦੇ ਤੌਰ ਤੇ ਵਰਤਿਆ ਜਾਵੇ ਤੇ ਰਾਜ ਭਾਗ ਆਪਣਾ ਕਾਇਮ ਕੀਤਾ ਜਾਵੇ। ਸੋ ਉਹਦੇ ਵਿੱਚ ਜਿਹੜੇ ਨਾਂ ਆ ਰਹੇ ਨੇ ਇੰਟਰਸਟਿੰਗਲੀ, ਜਿਹੜੇ ਵੈਭਵ ਕੁਮਾਰ ਜੀ ਨੇ, ਕੋਈ ਵਿਜੇ ਨਾਇਰ ਜੀ ਨੇ, ਜਿਹੜੇ ਉੱਥੇ ਦੀਆਂ ਮਸ਼ਹੂਰ ਹਸਤੀਆਂ ਨੇ, ਜਿਹੜੇ ਜੇਲ੍ਹ ਕੱਟ ਕੇ ਆਏ ਨੇ ਤਿਹਾੜ ਦੇ ਵਿੱਚੋਂ ਸਿੱਧੇ ਹੀ, ਸੋ ਉਹਨਾਂ ਨੂੰ ਬਿਠਾ ਦਿੱਤਾ ਗਿਆ। ਮੇਰਾ ਖਿਆਲ ਹੈ ਮਾਨ ਸਾਹਿਬ ਦੀ ਚੁੱਪੀ ਜਾਂ ਤਾਂ ਡਰ ਚੋਂ ਹੈ, ਬਹੁਤ ਸਾਰੇ ਤਾਂ ਲੋਕ ਇਹ ਕਹਿ ਰਹੇ ਨੇ ਵੀ ਉਹਨੂੰ ਡਰਨਾ ਨਹੀਂ ਚਾਹੀਦਾ ਜਾਂ ਹੋਰ ਹੈ। ਦੂਜੀ ਉਹਨਾਂ ਦੀ ਮਜਬੂਰੀ ਵੀ ਕੋਈ ਕੋਈ ਨਾ ਕੋਈ ਹੋਣੀ ਹੈ, ਕਿਉਂਕਿ ਪਾਰਟੀ ਦੇ ਕੋਲ ਬੜੀ ਇੰਟਰਸਟਿੰਗ ਹੈ, ਸਟਿੰਗਾਂ ਦੀ ਪੂਰੀ ਲਾਇਬ੍ਰੇਰੀ ਹੁੰਦੀ ਹੈ ਇਹਨਾਂ ਕੋਲ, ਕੋਈ ਨਾ ਕੋਈ ਕਮਜ਼ੋਰੀਆਂ, ਕੋਈ ਨਾ ਕੋਈ ਮਜਬੂਰੀਆਂ ਫੜ ਕੇ ਰੱਖਦੇ ਨੇ ਇੱਕ ਦੂਜੇ ਦੀਆਂ। ਪਰ ਇਹ ਕੰਮ ਹੁਣ ਚੱਲ ਨਹੀਂ ਸਕੂਗਾ ਇਸ ਤਰੀਕੇ ਦੇ ਨਾਲ ਕਿ ਸੀ ਐਮ ਹੈ ਜਿਹੜਾ ਉਹ ਬੈਠਾ ਹੋਵੇ ਤੇ ਸਾਰਾ ਕੁਛ ਮਤਲਬ ਉਹਦੇ ਸਾਹ ਵੀ ਉਹਦੇ ਬੋਲ ਵੀ ਕੋਈ ਹੋਰ ਤੈਅ ਕਰੇ।
ਇਹ ਜੇ ਸੀਐਮ ਝੱਲ ਵੀ ਲਊਗਾ ਤਾਂ ਪੰਜਾਬ ਨੇ ਬਾਹਲੀ ਦੇਰ ਨਹੀਂ ਝੱਲਣਾ, ਇਹ ਕੋਈ ਨਾ ਕੋਈ ਪਟਾਕਾ ਇਹਦੇ ਵਿੱਚ ਪੈਣ ਵਾਲੀ ਗੱਲ।
ਡਾਕਟਰ ਸਾਹਿਬ ਗੱਲ ਇਹ ਹੈ ਡਾਕਟਰ ਸਾਹਿਬ ਗੱਲ ਇਹ ਹੈ ਕਿ ਇਹ ਲੜਾਈ ਜਿਹੜੀ Bhagwant Maan ਤੇ ਦਿੱਲੀ ਲੌਬੀ ਦੇ ਵਿਚਕਾਰ ਚੱਲ ਰਹੀ ਹੈ, ਬਹੁਤ ਸਾਰੇ ਸੱਜਣ ਜਿਵੇਂ ਗੱਲ ਕਰ ਦਿੱਤੀ ਹੈ, ਜਿਵੇਂ ਪੋਲੀਟੀਸ਼ੀਅਨ ਨੇ ਕੁਝ ਪ੍ਰਗਟ ਸਿੰਘ ਵਰਗੇ ਸੁਹਿਰਦ ਨੇ, ਉਹ ਵੀ ਇਹ ਗੱਲ ਕਰ ਰਹੇ ਨੇ ਕਿ ਭਾਈ ਜੇਕਰ ਇਸ ਤਰੀਕੇ ਨਾਲ ਮੁੱਖ ਮੰਤਰੀ ਨਾਲ ਤਾਂ ਪੰਜਾਬੀਆਂ ਨੂੰ ਖੜਨਗੇ ਤਾਂ, ਪਰ ਮੈਨੂੰ ਲੱਗਦਾ ਕਿ ਜੇ ਮੁੱਖ ਮੰਤਰੀ ਪੰਜਾਬੀਆਂ ਦੇ ਨਾਲ ਨਹੀਂ ਖੜੇ ਕਦੇ, ਉਹ ਦਿੱਲੀ ਵਾਲਿਆਂ ਦੇ ਥੱਲੇ ਦੱਬ ਕੇ ਰਹਿ ਗਏ ਆ, ਤਾਂ ਫਿਰ ਪੰਜਾਬੀ ਮੁੱਖ ਮੰਤਰੀ ਦੇ ਨਾਲ ਕਿਉਂ ਖੜਨਗੇ Bhagwant Maan ਦੇ ਨਾਲ? ਅਗਲਾ ਕਹਿੰਦਾ ਕਿ ਭਾਈ ਜੇ ਇਹ ਨਹੀਂ ਪੰਜਾਬ ਦੇ ਨਾਲ ਖੜਾ, ਪੰਜਾਬ ਦੇ ਨੌਜਵਾਨਾਂ ਦੇ ਨਾਲ ਖੜਾ, ਤਾਂ ਅਸੀਂ ਕਿਉਂ ਖੜੀਏ? ਇਸ ਵਕਤ ਸਿਚੁਏਸ਼ਨ ਇਹੋ ਜਿਹੀ ਬਣ ਗਈ ਹੈ ਕਿ Aam Aadmi Party ਦਾ ਵਿਰੋਧ ਘੱਟ ਹੈ, ਇਸ ਲਈ Bhagwant Maan ਦਾ ਜ਼ਿਆਦਾ।
ਦੇਖੋ, ਗੱਲ ਇਹ ਹੈ ਕਿ Bhagwant Maan ਆਪਣੇ ਆਪ ਦੇ ਵਿੱਚ ਕੋਈ ਗੱਲ ਨਹੀਂ ਹੈ। ਇਹ ਠੀਕ ਹੈ ਕਿ ਪਾਪੂਲਰ ਚਿਹਰਾ ਹੈ, ਸੀਐਮ ਹੈ, ਸਾਰਾ ਕੁਛ ਹੈ। ਜਿਹੜੀ ਲੜਾਈ ਹੈ ਦਰਅਸਲ ਉਹ Bhagwant Maan ਤੇ ਕੇਜਰੀਵਾਲ ਦੀ ਵੀ ਬਜਾਏ ਅਸਲ ਦੇ ਵਿੱਚ ਤਾਂ ਉਹ ਬੀਜੇਪੀ ਤੇ ਕੇਜਰੀਵਾਲ ਦੀ ਲੜਾਈ ਹੈ।
ਜੀ।
ਜੇ ਉਹਨੂੰ ਹੋਰ ਸਪੈਸੀਫਿਕ ਕਹੀਏ, ਉਹ ਅਮਿਤ ਸ਼ਾਹ ਜੀ ਦੀ ਤੇ ਕੇਜਰੀਵਾਲ ਦੀ ਲੜਾਈ ਹੈ। ਉਹਨਾਂ ਨੇ, ਅਮਿਤ ਸ਼ਾਹ ਨੇ Bhagwant Maan ਦੀ ਕਿੰਨੀ ਕੁ ਮਦਦ ਕਰਨੀ ਹੈ, ਇਹਦੇ ਉੱਪਰ ਸਾਰੀ ਲੜਾਈ ਡਿਪੈਂਡ ਕਰਨੀ ਹੈ। Bhagwant Maan ਇਕੱਲੇ ਨੂੰ ਤਾਂ ਉਹਨਾਂ ਨੇ ਪਹਿਲਾਂ ਵੀ ਘੇਰਿਆ ਹੋਇਆ ਸੀ, ਕਠਪੁਤਲੀ ਦੀ ਤਰ੍ਹਾਂ ਨਚਾਇਆ, ਪਹਿਲਾਂ ਵੀ ਉਹ ਨਹੀਂ ਬੋਲਿਆ। ਹੁਣ ਜਿਹੜੀ ਸਿਚੁਏਸ਼ਨ ਬਣਦੀ ਜਾ ਰਹੀ ਹੈ ਉਹ ਇਹ ਹੈ ਕਿ ਉਹ ਡੈਸਪਰੇਟ ਨੇ ਬਹੁਤ ਜ਼ਿਆਦਾ, ਕੰਟਰੋਲ ਉਹਨਾਂ ਤੋਂ ਹੋ ਨਹੀਂ ਰਿਹਾ ਪੰਜਾਬ ਦੇ ਵਿੱਚ। ਜੇ ਸੀਐਮ ਦੀ ਜਗ੍ਹਾ, Bhagwant Maan ਦੀ ਜਗ੍ਹਾ ਹੋਰ ਵੀ ਕਿਸੇ ਨੂੰ ਬਿਠਾ ਦਿੱਤਾ ਤਾਂ ਸਟੇਬਿਲਿਟੀ ਨਹੀਂ ਆਉਣੀ, ਕਿਉਂਕਿ ਸਟੇਬਿਲਿਟੀ ਉਹਨਾਂ ਦਾ ਪਰਪਸ ਨਹੀਂ ਹੈ, ਉਹਨਾਂ ਦਾ ਪੰਜਾਬ ਨਾਲ ਸੰਬੰਧ ਕੋਈ ਨਹੀਂ ਹੈ। ਚਾਹੇ ਉਹ ਰਾਘਵ ਚੱਢਾ ਹੈ, ਚਾਹੇ ਉਹ ਵੈਭਵ ਕੁਮਾਰ ਹੈ, ਚਾਹੇ ਉਹ ਵਿਜੇ ਨਾਇਰ ਹੈ। ਬੇਸਿਕਲੀ ਸਿੰਪਲ ਫਾਰਮੂਲਾ ਉਹਨਾਂ ਦਾ ਇਹ ਹੈ ਕਿ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਦੀ ਫੰਡਿੰਗ ਇੱਥੋਂ ਹੋਵੇ, ਪਰ ਇੱਥੋਂ ਫੰਡਿੰਗ ਤਾਂ ਹੋਣੀ ਹੈ ਅਸਲ ਦੇ ਵਿੱਚ ਜਿਹੜੀਆਂ ਕੰਪਨੀਆਂ ਨੂੰ ਇੱਥੇ, ਚਾਹੇ ਉਹ ਪਹਿਲਾਂ ਜਿਹੜੀ ਐਕਸਾਈਜ਼ ਪਾਲਿਸੀ ਬਣੀ ਹੈ, ਉਹਨਾਂ ਨੇ ਫੰਡਿੰਗ ਕਰਨੀ ਹੁੰਦੀ ਹੈ ਨਾ ਆਖਰਕਾਰ ਤਾਂ, ਕਿ ਉਹਨਾਂ ਨੂੰ ਕੀ ਦਿੱਤਾ ਜਾ ਸਕਦਾ ਪੰਜਾਬ ਦੇ ਵਿੱਚ ਜਿਹਦੇ ਇਵਜ਼ ਦੇ ਵਿੱਚ ਉਹ ਉੱਥੇ ਦੇ ਸਕਣ। ਉਹਦੇ 'ਚ ਮੇਰਾ ਖਿਆਲ ਹੈ ਕਿ Bhagwant Maan ਦੀ ਇੰਨੀ ਸਮਰੱਥਾ ਨਹੀਂ ਹੈ ਕਿ ਉਹਨਾਂ ਦੇ ਨਾਲ ਉਹ ਤਿਕੜਮਬਾਜ਼ੀ ਦੇ ਵਿੱਚ ਵੀ ਤੇ ਪੋਲੀਟਿਕਸ ਦੇ ਵਿੱਚ ਵੀ ਲੜ ਸਕੇ, ਜਿੰਨੀ ਦੇਰ ਉਹਨੂੰ ਪਿੱਛੋਂ ਕੋਈ ਧਿਰ ਨਹੀਂ ਮਿਲਦੀ।
ਹੂੰ
ਪੰਜਾਬ ਦੇ ਲੋਕ ਤਾਂ ਹਮਦਰਦੀ ਕਰ ਦੇਣਗੇ, ਆਪਣੇ ਵਰਗੇ ਹਾਅ ਦਾ ਨਾਅਰਾ ਮਾਰ ਦੇਣਗੇ, ਇਹਦਾ ਕੋਈ ਮਤਲਬ ਨਹੀਂ ਹੁੰਦਾ ਇਸ ਲੜਾਈ 'ਚ। ਇਹਦੇ 'ਚ ਤਾਂ ਸਿੰਪਲ ਗੱਲ ਇਹ ਹੈ ਕਿ ਈਡੀ ਤੇ ਸੀਬੀਆਈ ਕਿੱਧਰਲੇ ਪਾਸੇ ਖੜਦੀ ਹੈ, ਐਮਐਲਏ ਤਾਂ ਉੱਧਰ ਜਾਣਗੇ ਸਾਰੇ।
ਹੂੰ ਹੂੰ
ਜਿੱਦਣ ਈਡੀ ਤੇ ਸੀਬੀਆਈ ਉਹਦੇ ਨਾਲ ਖੜੀ ਹੋ ਜਾਊਗੀ, ਉੱਦਣ ਉਹ ਆਰਾਮ ਦੇ ਨਾਲ ਆਪਣਾ ਮੈਜੋਰਟੀ ਦਿਖਾ ਦਊਗਾ। ਜੇ ਉਹ ਨਹੀਂ ਖੜੀ ਹੁੰਦੀ ਤਾਂ ਮੈਜੋਰਟੀ ਉਹਦੇ ਖਿਲਾਫ ਹੈ, ਉਹਨੂੰ ਲਾ ਕੇ ਪਾਸੇ ਕਰਨਗੇ। ਗੱਲ ਇੰਨੀ ਕੁ ਹੀ ਹੈ ਅਸਲ ਦੇ ਵਿੱਚ।
ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਕਿ ਬਹੁਤ ਸਾਰੇ ਸੱਜਣ ਨਾਲ ਜਿਹੜੇ ਆਪਾਂ ਇਹ ਗੱਲਾਂ ਕਰ ਰਹੇ ਹਾਂ, ਬਹੁਤ ਸਾਰੇ ਲੋਕ ਹਲੇ ਵੀ ਇਹ ਸੋਚਦੇ ਆ ਕਿ ਭਾਈ ਤੁਸੀਂ ਰੋਜ਼ ਹੀ ਲੱਗ ਜਾਂਦੇ ਆ, ਕੋਈ ਗੱਲ ਨਹੀਂ ਹੈਗੀ ਪਾਰਟੀ 'ਚ ਇਹੋ ਜਿਹੀ। ਪਰ ਹੁਣ ਸਵਾਲ ਇਹ ਹੈ ਕਿ ਜੇ ਨਹੀਂ ਇਹੋ ਜਿਹੀ ਗੱਲ ਹੈਗੀ ਤਾਂ ਇਹ ਗੱਲਾਂ ਇਕੱਲੇ ਅਸੀਂ ਤਾਂ ਕਰਦੇ ਨਹੀਂ, ਹੋਰਾਂ ਚੈਨਲਾਂ ਤੇ ਵੀ ਚੱਲ ਰਹੀਆਂ ਨੇ, ਆਮ ਵੀ ਚਰਚਾ ਜਿਹੜੀ ਚੱਲ ਰਹੀ ਹੈ। ਤੇ ਜੇ ਨਹੀਂ ਇਹ ਗੱਲ ਤਾਂ ਫਿਰ ਦਿੱਲੀ ਲੌਬੀ ਇਹਨਾਂ ਚੀਜ਼ਾਂ ਨੂੰ ਨਕਾਰਦੀ ਕਿਉਂ ਨਹੀਂ? ਜੇ ਨਹੀਂ ਇਹ ਗੱਲ ਫਿਰ ਮੁੱਖ ਮੰਤਰੀ ਇਹਨਾਂ ਚੀਜ਼ਾਂ ਨੂੰ ਨਕਾਰਦੇ ਕਿਉਂ ਨਹੀਂ? ਜੇ ਨਹੀਂ ਇਹ ਗੱਲ ਫਿਰ Aam Aadmi Party ਦੇ ਬੁਲਾਰੇ ਇਹਨਾਂ ਚੀਜ਼ਾਂ ਨੂੰ ਨਕਾਰਦੇ ਕਿਉਂ ਨਹੀਂ ਕਿ ਭਾਈ ਇਹ ਖਬਰਾਂ ਨਿਰਆਧਾਰ ਨੇ, ਸਾਡੀ ਪਾਰਟੀ ਦੇ ਵਿੱਚ ਅਜਿਹਾ ਕੁਝ ਨਹੀਂ, ਸਾਰਾ ਕੁਝ ਜਿਹੜਾ ਉਹ ਠੀਕ ਠਾਕ ਚੱਲ ਰਿਹਾ।
ਇਹ ਮਤਲਬ ਸਾਡੇ ਕੋਲੇ ਤਾਂ ਪੁਖਤਾ ਖਬਰ ਅਸੀਂ ਕਰਨ ਤੋਂ ਬਾਅਦ ਹੀ ਖਬਰ ਕਰਦੇ ਹਾਂ। ਅਸੀਂ ਪਹਿਲਾਂ ਹੀ ਦੱਸਤਾ ਸੀ ਕਿ ਭਾਈ ਮੁੱਖ ਮੰਤਰੀ ਨੇ ਇਹ ਗੱਲ ਕਹਿ ਦਿੱਤੀ ਆ, ਜਦੋਂ ਸੰਦੀਪ ਪਾਠਕ ਗਏ ਉਹਨਾਂ ਦਾ ਪਤਾ ਲੈਣ, ਅਸਤੀਫਾ ਮੰਗਿਆ, ਉਹਨਾਂ ਨੇ ਕਿਹਾ ਕਿ ਭਾਈ ਮੈਂ ਅਸਤੀਫਾ ਨਹੀਂ ਦੇਣਾ, ਮੇਰੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਤੁਸੀਂ ਕੋਈ ਚੇਂਜ ਕਰਨੀ ਹੈ ਤਾਂ ਕਰ ਲਓ, ਉੱਥੇ ਜੋ ਕੁਝ ਬਦਲਣਾ ਬਦਲ ਲਓ, ਪਰ ਮੈਂ ਸਾਈਡ ਲਾਈਨ ਨਹੀਂ ਹੋਣਾ। ਕੁਝ ਧਮਕੀ ਵੀ ਉਹਨਾਂ ਨੇ ਦਿੱਤੀ ਹੈ, ਪ੍ਰੈਸ ਕਾਨਫਰੰਸ ਕਰਨ ਦੀ ਵੀ ਕਹਿੰਦੇ ਇਹੋ ਜਿਹੀਆਂ ਧਮਕੀਆਂ ਦਿੱਤੀਆਂ ਨੇ। ਪਰ ਹੁਣ ਗੱਲ ਇਹ ਹੈ ਕਿ ਸਿਰਫ ਮੁੱਖ ਮੰਤਰੀ ਦਫ਼ਤਰ ਦੇ ਨਾਲ ਚੇਂਜ ਕਰਕੇ ਕੀ ਦਿੱਲੀ ਚੱਲ ਪਊਗੀ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਵੇਂ ਮੁੱਖ ਮੰਤਰੀ Bhagwant Maan ਨੂੰ ਇਹਨਾਂ ਦਿੱਲੀ ਵਾਲਿਆਂ ਦੀਆਂ ਨਿਯੁਕਤੀਆਂ ਦੇ ਨਾਲ ਕਮਜ਼ੋਰ ਕੀਤਾ ਜਾ ਰਿਹਾ ਹੈ, ਕਿ ਉਸ ਤੋਂ ਬਾਅਦ ਭਗਵੰਤ ਨੂੰ ਹੋਰ ਦੱਬ ਲਿਆ ਜਾਊਗਾ? ਇਹ ਵੀ ਜਿਹੜੀ ਹੈ ਗੱਲ ਦੇਖਣ ਵਾਲੀ ਹੈ ਡਾਕਟਰ ਸਾਹਿਬ।
ਦੇਖੋ ਸੁਖਵਿੰਦਰ ਜੀ, ਆਪਣੇ ਕਹਿਣ ਜਾਂ ਸੁਣਨ ਦੀ ਤਾਂ ਕੋਈ ਗੱਲ ਹੈ ਨਹੀਂ। ਦੇਖੋ, ਦਿੱਲੀ ਦੀਆਂ ਇਲੈਕਸ਼ਨ ਆਪਾਂ ਨਹੀਂ ਕਰਾ ਰਹੇ, ਓਂਕਾਰ ਸਿੰਘ ਓਐਸਡੀ ਨੂੰ ਅਸੀਂ ਨਹੀਂ ਹਰਾਇਆ, ਵਧਵਾ ਜੀ ਨੂੰ ਅਸੀਂ ਨਹੀਂ ਹਟਾਇਆ। ਮਤਲਬ ਆਪਾਂ ਤਾਂ ਜੋ ਕੁਝ ਨਜ਼ਰ ਆ ਰਿਹਾ ਹੈ ਉਹਦਾ ਐਨਾਲਿਸਿਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਹੋਰ ਬਰੀਕੀ ਦੇ ਵਿੱਚ ਕਿ ਆਖਰਕਾਰ ਜੋ ਕੁਛ ਇਹ ਹੋ ਰਿਹਾ ਹੈ। ਪਹਿਲੀ ਗੱਲ ਤਾਂ ਜੇ ਕੋਈ ਕਹੇ ਵੀ ਹੋ ਹੀ ਨਹੀਂ ਰਿਹਾ, ਇਹ ਤਾਂ ਮੇਰਾ ਖਿਆਲ ਐਵੇਂ ਕਮਲ ਕੁੱਟਣ ਵਾਲੀ ਗੱਲ ਹੈ। ਜਿਹੜਾ ਹੋ ਰਿਹਾ ਹੈ ਉਹਦੇ ਬਾਰੇ ਖਾਮੋਸ਼ ਹੈ ਪਾਰਟੀ, ਦਿੱਲੀ ਵਾਲੀ ਵੀ ਤੇ ਇੱਥੇ ਵਾਲੀ ਵੀ। ਆਪਾਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰਕਾਰ ਹੋ ਕੀ ਰਿਹਾ, ਕਿਉਂਕਿ ਸਾਡਾ ਹਿੱਤ ਤਾਂ ਪੰਜਾਬ ਦੇ ਨਾਲ ਹੈ, ਸਫ਼ਰ ਤਾਂ ਅਖੀਰ ਪੰਜਾਬ ਨੇ ਕਰਨਾ ਹੈ। Bhagwant Maan ਦਾ ਵੀ ਕੁਛ ਨਹੀਂ ਉਹਨਾਂ ਵਿਗੜਨਾ, ਉਹਦੀ ਠੀਕ ਹੈ, ਇੱਕ ਬੰਦੇ ਦੀ ਮਤਲਬ ਜਿਹੜੀ ਚੜ੍ਹਾਈ ਉਤਰਾਈ ਦਾ ਇੰਨਾ ਸੰਬੰਧ ਨਹੀਂ ਹੁੰਦਾ। ਪੰਜਾਬ ਪਹਿਲਾਂ ਹੀ ਸਫ਼ਰ ਕਰ ਰਿਹਾ, ਪਹਿਲਾਂ ਹੀ ਲੋਕ ਤਰਾਹ ਤਰਾਹ ਕਰ ਰਹੇ ਨੇ, ਮੰਡੀਆਂ ਦੇ ਵਿੱਚ ਮਤਲਬ ਝੋਨਾ ਰੁਲ ਰਿਹਾ, ਆਪਾਂ ਨੂੰ ਦਿਖ ਰਹੀਆਂ ਨੇ ਚੀਜ਼ਾਂ। ਸੋ ਪੈਰਲਾਈਜ਼ਡ ਸਰਕਾਰ ਹੈ, ਸਰਕਾਰ ਵੱਲੋਂ ਕੁਛ ਨਹੀਂ ਹੋ ਰਿਹਾ, ਸਿਰਫ ਸਤੌਜ ਜਾ ਕੇ ਇੱਕ ਵਾਰੀ ਗੇੜਾ ਮਾਰ ਕੇ ਮਾਨ ਸਾਹਿਬ ਨੇ ਜਿਹੜੇ ਉਹ ਕੁਛ ਨਹੀਂ ਬਾਹਲਾ ਕਰ ਸਕੇ। ਔਰ ਦੂਜੀ ਚੀਜ਼ ਇਹ ਹੈ ਕਿ ਬਿਲਕੁਲ ਟੋਟਲ ਪਾਲਿਸੀ ਦੇ ਪੱਧਰ ਤੇ ਵੀ ਪੈਰਾਲਾਈਸਿਸ ਹੋਇਆ ਹੋਇਆ, ਐਡਮਿਨਿਸਟ੍ਰੇਸ਼ਨ ਦੇ ਪੱਧਰ ਤੇ ਵੀ ਪੈਰਾਲਾਈਸਿਸ ਹੋਇਆ ਹੋਇਆ। ਪਰ ਦਿੱਲੀ ਵਾਲਾ ਜਿਹੜਾ ਵੀ ਜਿਸ ਤਰੀਕੇ ਨਾਲ ਉਹ ਚੱਲ ਰਹੇ ਨੇ, ਜਿਸ ਤਰ੍ਹਾਂ ਦੇ ਵਿਅਕਤੀਆਂ ਨੂੰ ਸਾਹਮਣੇ ਲਿਆ ਰਹੇ ਨੇ, ਕੋਈ ਇਹ ਲੁਕੀ ਛਿਪੀ ਥੋੜ੍ਹੀ ਗੱਲ ਹੈ। ਜੇ ਕੋਈ ਤਿਹਾੜ ਜੇਲ੍ਹ ਚੋਂ ਆ ਕੇ ਦਫ਼ਤਰ ਦੇ ਵਿੱਚ ਬੈਠ ਰਿਹਾ ਸੀ ਐਮ ਦੇ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਅਫਸਰਾਂ ਦਾ, ਪੰਜਾਬ ਦੇ ਚੀਫ ਸੈਕਟਰੀ ਦਾ, ਪੰਜਾਬ ਦੇ ਐਮ ਐਲ ਏਆਂ ਦਾ ਉਹ 'ਚ ਕੋਈ ਰੋਲ ਨਹੀਂ, ਤਾਂ ਕੌਣ ਕਰ ਰਿਹਾ ਹੈ? ਜੇ ਇਹਦੀ ਚਰਚਾ ਨਹੀਂ ਹੋਊਗੀ, ਮਤਲਬ ਕੋਈ ਨਹੀਂ ਵੀ ਕਰਨੀ ਚਾਹੁੰਦਾ ਚਰਚਾ ਤਾਂ, ਪਰ ਇਹ ਇਹਦੇ ਸਿੱਟੇ ਤਾਂ ਨਿਕਲਣਗੇ ਨਾ ਗੰਭੀਰ, ਕਿ ਜਿਹੜੇ ਬੰਦਿਆਂ ਦਾ ਪੰਜਾਬ ਬਾਰੇ, ਪੰਜਾਬ ਦੇ ਐਡਮਿਨਿਸਟ੍ਰੇਸ਼ਨ ਬਾਰੇ ਕੋਈ ਤਜਰਬਾ ਨਹੀਂ ਹੈ, ਸਿਰਫ ਉਸ ਤਰ੍ਹਾਂ ਦਾ ਹੀ ਤਜਰਬਾ ਹੈ ਜਿੱਦਾਂ ਦਾ ਉੱਥੇ ਦਿੱਲੀ ਦੀ ਪੁਲਿਸ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਸੋ ਜੇ ਉਹ ਕੰਮ ਹੀ ਕਰਨ ਲਈ ਬੰਦੇ ਬਿਠਾਏ ਜਾ ਰਹੇ ਨੇ ਤਾਂ ਇਹਦੀ ਚਰਚਾ ਤਾਂ ਹੋਊਗੀ। ਇਹਦੇ ਤੋਂ ਕੋਈ ਜੇ ਚਾਹੇ ਇਹਨੂੰ ਲਾਈਕ ਕਰੇ ਨਾ ਕਰੇ, ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋ ਸਕਦਾ ਆਪਣੇ ਤੌਰ ਤੇ ਕੇਜਰੀਵਾਲ ਸਾਹਿਬ ਹੋਰ ਐਫੀਸ਼ੀਐਂਟ ਬਣਾਉਣਾ ਚਾਹੁੰਦੇ ਹੋਣ ਗੌਰਮੈਂਟ ਨੂੰ, ਤੇ ਐਫੀਸ਼ੀਐਂਟ ਬੰਦੇ ਉਹਨਾਂ ਕੋਲ ਉਹੀ ਨੇ ਵਿਚਾਰੇ ਵੈਭਵ ਕੁਮਾਰ ਹੋਣੀ ਤੇ ਵਿਜੇ ਨਾਇਰ ਜੀ ਹੋਣੀ, ਜਿਹੜੇ ਪਹਿਲਾਂ ਹੀ ਮਤਲਬ ਜਿਹੜੀ ਐਫੀਸ਼ੀਐਂਸੀ ਉਹਨਾਂ ਨੇ ਘੁਟਾਲਿਆਂ ਦੇ ਵਿੱਚ ਜਾਂ ਹਿੰਸਾ ਦੇ ਵਿੱਚ ਜਿਹੜੀ ਦਿਖਾਈ ਉਹ ਸਾਹਮਣੇ ਹੈ ਸਭ।
ਸੋ ਉਹਦਾ ਹੀ ਆਪਾਂ ਕੋਸ਼ਿਸ਼ ਸਮਝਣ ਦੀ ਕਰ ਰਹੇ ਹਾਂ ਕਿ ਜੇ ਉਹ ਬੰਦੇ ਬਿਠਾਏ ਜਾ ਰਹੇ ਨੇ, ਜੇ ਸ਼ਤਰੰਜ ਦੀ ਚੌਪਟ ਦੇ ਉੱਪਰ ਕਬੱਡੀ ਵਾਲੇ ਲਿਆਂਦੇ ਜਾ ਰਹੇ ਨੇ, ਤਾਂ ਕਿਹੜੀ ਗੇਮ ਖੇਡੀ ਜਾਣੀ ਹੈ?
ਹੂੰ
ਜਾਂ ਕਬੱਡੀ ਦੇ ਵਿੱਚ ਸ਼ਤਰੰਜ ਵਾਲੇ ਬਿਠਾਏ ਜਾ ਰਹੇ ਨੇ ਤਾਂ ਗੇਮ ਕਿਹੜੀ ਖੇਡੀ ਜਾਊਗੀ, ਟੂਰਨਾਮੈਂਟ ਕਿਸ ਚੀਜ਼ ਦਾ ਹੋਣ ਵਾਲਾ ਹੈ?
ਹੂੰ
ਅਸੀਂ ਤਾਂ ਉਹੀ ਗੱਲ ਕਰ ਰਹੇ ਹਾਂ ਨਾ। ਸੋ ਮੇਰਾ ਖਿਆਲ ਇਹ ਹੈ ਕਿ ਦੇਰ ਨਹੀਂ ਬਹੁਤੀ ਲੱਗਣੀ। ਅੱਜ ਇਲੈਕਸ਼ਨਾਂ ਹਰਿਆਣੇ 'ਚ ਹੋ ਗਈਆਂ,
ਹੂੰ
ਬਾਕੀ ਧਿਰਾਂ ਜਿਹੜੀਆਂ ਹੋਰਨਾਂ ਨੇ ਇਹ 'ਚ ਪਾਰਟੀਸਪੇਟ ਕਰਨਾ ਉਹ ਵਿਹਲੀਆਂ ਹੋ ਗਈਆਂ ਨੇ ਲਗਭਗ। ਸੋ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਮੈਕਸੀਮਮ ਵੱਧ ਤੋਂ ਵੱਧ ਇਹ ਹੈ ਕਿ ਪੰਚਾਇਤਾਂ ਦੀਆਂ ਇਲੈਕਸ਼ਨਾਂ ਤੱਕ ਇਹ ਥੋੜ੍ਹਾ ਜਿਹਾ ਰੁਕਿਆ ਰਹਿ ਸਕਦਾ ਹੈ। Otherwise line point of no return 'ਤੇ ਦੋਨੇ ਤਰ੍ਹਾਂ ਪਹੁੰਚ ਚੁੱਕੇ ਨੇ, ਲਾਈਨ ਖਿੱਚੀ ਜਾ ਚੁੱਕੀ ਹੈ। ਉਹਦੇ 'ਚ ਆਈਦਰ ਦਿਸ ਔਰ ਦੈਟ ਹੈ, ਇੱਦਾਂ ਨਹੀਂ ਹੈ ਕਿ ਮਤਲਬ ਇਹ ਵੀ ਹੋ ਜਾਊਗਾ ਤੇ ਇਹ ਵੀ ਹੋ ਜਾਊਗਾ, ਇੱਦਾਂ ਨਹੀਂ।
ਹੂੰ
ਜਾਂ ਮਾਨ ਸਾਹਿਬ ਸੀ ਐਮ ਰਹਿਣਗੇ ਜਾਂ ਕੇਜਰੀਵਾਲ ਸਾਹਿਬ ਆਪਣਾ ਕੋਈ ਸੀ ਐਮ ਬਿਠਾਉਣਗੇ।
ਹੂੰ
ਇਹਦੇ ਵਿੱਚ ਵਿਚਾਲੇ ਵਾਲੀ ਗੁੰਜਾਇਸ਼ ਬਹੁਤ ਘਟਦੀ ਜਾ ਰਹੀ ਹੈ। ਪਰ ਜਿਸ ਤਰੀਕੇ ਦੀ ਕਿ ਜੀ ਉਹਨਾਂ ਨਾਲ ਦਖਲ ਦੇ ਦਿੱਤਾ ਜੀ, ਅਜੀਤ ਵਾਲਿਆਂ ਨਾਲ, ਜਿਹੋ ਜਿਹੀਆਂ ਮਤਲਬ ਅਫਵਾਹਾਂ ਚੱਲਦੀਆਂ ਹੁੰਦੀਆਂ ਨੇ ਇਹ ਸਮੇਂ ਦੇ ਵਿੱਚ, ਹੋ ਸਕਦਾ ਉਹ ਅਫਵਾਹਾਂ ਹੀ ਹੋਣ, ਪਰ ਇਹ ਹੈ ਕਿ ਪ੍ਰੈਕਟੀਕਲੀ ਸੀ ਐਮ ਆਫਿਸ ਹੈ ਜਿਹੜਾ, ਉਹਨੂੰ Bhagwant Maan ਜੀ ਨਹੀਂ ਚਲਾ ਰਹੇ,
ਘੱਟ ਜਾ ਰਹੀ ਹੈ, ਬਿਲਕੁਲ ਬਿਲਕੁਲ। ਹੂੰ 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 ਹੂੰ
ਉਹਨੂੰ ਦਿੱਲੀ ਵਾਲੇ ਚਲਾ ਰਹੇ। ਔਰ ਚਲਾ ਕੇ ਕੀ ਫੈਸਲੇ ਕਰਨਾ ਚਾਹੁੰਦੇ ਨੇ ਸਾਹਮਣੇ ਆ ਜਾਊਗੀ ਗੱਲ।
ਬਿਲਕੁਲ।
ਜੇ ਉਹ ਫੈਸਲੇ ਹੀ ਇਹੋ ਜਿਹੇ ਹੋਣਗੇ ਕਿ ਉਹਨਾਂ ਦੀ ਉਹ ਸ਼ਹਾਦਤ ਹੋਣੀ ਹੈ, ਤਾਂ ਫਿਰ ਕੁਦਰਤੀ ਉਹਨਾਂ ਨੂੰ ਲੜਨਾ ਹੀ ਪਊਗਾ, ਹੋਰ ਚਾਰਾ ਹੀ ਕੋਈ ਨਹੀਂ ਬਚਿਆ।
ਹੂੰ ਹੂੰ ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ, ਕਿਉਂਕਿ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਤੇ ਸਵਾਲ ਤਾਂ ਲਗਾਤਾਰ ਹੀ ਉੱਠਦੇ, ਐਜ਼ ਅ ਮੁੱਖ ਮੰਤਰੀ, ਐਜ਼ ਅ ਗ੍ਰਹਿ ਮੰਤਰੀ, ਐਜ਼ ਅ ਜੇਲ੍ਹ ਮੰਤਰੀ ਵੀ ਉੱਠਦੇ ਰਹੇ। ਹੁਣ ਪੰਜਾਬ ਦੇ ਡੀਜੀਪੀ ਸਮੇਤ ਕੁਝ ਹੋਰ ਸੂਬਿਆਂ ਦੇ ਸਬੰਧ ਦੇ ਵਿੱਚ ਕਹਿੰਦੇ ਕੋਰਟ ਨੇ ਨੋਟਿਸ ਕਰਦੇ ਆ ਕਿ ਭਾਈ ਇਹਨਾਂ ਇਹਨਾਂ ਸੂਬਿਆਂ ਦੇ ਜਿਹੜੇ ਉਹ ਡੀਜੀਪੀ ਨੇ ਉਹ ਤੁਸੀਂ ਮਤਲਬ ਕਾਰਜਕਾਰੀ ਕਿਉਂ ਲਗਾਏ ਹੋਏ ਆ? ਪੰਜਾਬ ਕਹਿਣ ਨੂੰ ਤਾਂ ਬਾਰਡਰ ਸਟੇਟ ਹੈ, ਔਰ ਕਹਿਣ ਨੂੰ ਇਹ ਵੀ ਹੈ ਕਿ ਪੰਜਾਬ ਬਾਰਡਰ ਸਟੇਟ ਦੇ ਤੌਰ ਤੇ ਬੜਾ ਸੈਂਸਿਟਿਵ ਸਟੇਟ ਜਿਹੜੀ ਆ ਉਹ ਹੈਗੀ ਹੈ, ਇੱਥੇ ਕਮਜ਼ੋਰ ਮੁੱਖ ਮੰਤਰੀ ਨਹੀਂ ਚਾਹੀਦਾ, ਇੱਥੇ ਉਹ ਨਹੀਂ ਚਾਹੀਦਾ, ਇੱਥੇ ਉਹ ਨਹੀਂ ਚਾਹੀਦਾ, ਫਿਰ ਇੱਥੇ ਕਾਰਜਕਾਰੀ ਡੀਜੀਪੀ ਕਿਉਂ ਹੋਵੇ? ਮਤਲਬ ਪੰਜਾਬ ਸਮੇਤ ਕੁਝ ਹੋਰ ਸੂਬਿਆਂ ਦੇ ਸੰਬੰਧ ਦੇ ਵਿੱਚ ਕਹਿੰਦੇ ਨੋਟਿਸ ਹੋ ਗਏ ਆ ਕਿ ਭਾਈ ਤੁਹਾਡੇ ਇੱਥੇ ਡੀਜੀਪੀ ਕਾਰਜਕਾਰੀ ਕਿਉਂ ਆ, ਪੱਕੇ ਡੀਜੀਪੀ ਕਿਉਂ ਨਹੀਂ? ਔਰ ਇਸ ਸੰਬੰਧੀ ਕਹਿੰਦੇ ਹਲੇ ਪੰਜਾਬ ਜਿਹੜਾ ਉਹ ਪੈਰ ਜੇ ਘੜੀਸੀ ਜਾ ਰਿਹਾ, ਪੰਜਾਬ ਸਰਕਾਰ ਪੈਰ ਜੇ ਘੜੀਸੀ ਜਾ ਰਹੀ ਹੈ, ਕੋਈ ਜਵਾਬ ਜੂਬ ਜਿਹਾ ਦੇ ਨਹੀਂ ਰਹੀ। ਕਿਵੇਂ ਦੇਖਦੇ ਹੋ ਕਿ ਇੰਨੇ ਲੰਬੇ ਸਮੇਂ ਤੋਂ ਰੌਲਾ ਪੈ ਰਿਹਾ ਹੈ ਔਰ ਡੀਜੀਪੀ ਪੱਕਾ ਨਹੀਂ ਕੀਤਾ ਜਾ ਰਿਹਾ, ਇੰਨੀ ਢੀਠ ਹੋ ਗਈ ਪੰਜਾਬ ਸਰਕਾਰ, ਮੈਂ ਹੈਰਾਨ ਹਾਂ।
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਕਿ ਬਾਕੀ ਸੂਬਿਆਂ ਦੇ ਵਿੱਚ ਵੀ ਉਹਨਾਂ ਨੇ ਨੋਟਿਸ ਲਿਆ ਵੀ ਜਿੱਥੇ ਕਾਰਜਕਾਰੀ ਡੀਜੀਪੀ ਨੇ ਰੈਗੂਲਰ ਨਹੀਂ ਹਨ, ਤਾਂ ਉਹ ਕਿਉਂ ਇਸ ਤਰੀਕੇ ਦੇ ਨਾਲ ਐਡੀ ਉੱਚੀ ਉੱਚਾ ਅਹੁਦਾ ਜਿਹੜਾ ਉਹਦੇ ਉੱਪਰ ਕੱਚਾ ਬੰਦਾ ਕਿਉਂ ਲਾਉਂਦੇ ਹੋ ਤੁਸੀਂ?
ਹੂੰ
ਬਾਕੀਆਂ ਨਾਲੋਂ ਪੰਜਾਬ ਦਾ ਕੇਸ ਇਸ ਕਰਕੇ ਡਿਫਰੈਂਟ ਹੈ, ਇੱਕ ਤਾਂ ਬਾਰਡਰ ਸਟੇਟ ਹੈ, ਇੱਕ ਇੱਥੇ ਲਾਅ ਐਂਡ ਆਰਡਰ the situation ਬਹੁਤ ਲੰਬੇ ਸਮੇਂ ਤੋਂ ਖਰਾਬ ਚੱਲ ਰਹੀ ਹੈ। ਦੂਜੀ ਚੀਜ਼ ਸਭ ਤੋਂ ਵੱਡੀ ਇਹ ਹੈ ਕਿ ਪੰਜਾਬ 'ਚ ਸਭ ਤੋਂ ਵੱਡੀ ਪੁਲਿਸ ਫੋਰਸ ਹੈ।
ਹੂੰ
ਜੇ ਅਸੀਂ ਜੀਓਗ੍ਰਾਫਿਕਲੀ ਦੇਖੀਏ ਤਾਂ ਵੀ ਮਤਲਬ ਕਿਲੋਮੀਟਰਾਂ ਦੇ ਹਿਸਾਬ ਨਾਲ ਵੀ ਪੁਲਿਸ ਜ਼ਿਆਦਾ ਹੈ, ਜੇ ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖੀਏ ਵੀ ਕਿੰਨੇ ਵਿਅਕਤੀਆਂ ਪਿੱਛੇ ਇੱਕ ਪੁਲਿਸ ਵਾਲਾ, ਉਹਦੇ ਹਿਸਾਬ ਨਾਲ ਵੀ ਜ਼ਿਆਦਾ ਹੈ। ਅੱਸੀ ਹਜ਼ਾਰ ਦੱਸਦੇ ਸੀ ਲਗਭਗ, ਹੁਣ ਅਠਾਸੀ ਹਜ਼ਾਰ ਦੱਸੀ ਜਾ ਰਹੀ ਹੈ ਜਿਹੜੀਆਂ ਨਵੀਆਂ ਭਰਤੀਆਂ ਹੋਈਆਂ। ਏਡੀ ਵੱਡੀ ਪੁਲਿਸ ਫੋਰਸ ਜਿਹੜੀ ਕਿ ਕਹਿ ਰਹੇ ਨੇ ਕਿ ਜੀ ਨਸ਼ਿਆਂ ਦੇ ਖਿਲਾਫ ਜੰਗ ਲੜ ਰਹੀ ਹੈ, ਮਾਫੀਆ ਦੇ ਖਿਲਾਫ ਲੜ ਰਹੀ ਹੈ, ਵੀ ਆਈ ਪੀ ਨੇ ਜਿਹੜੇ ਧੜਾ ਧੜ ਸਿਕਿਉਰਟੀਆਂ ਆਪਣੀਆਂ ਹੋਰ ਵਧਾ ਰਹੇ ਨੇ, ਚੁੱਕਦੇ ਨੇ, ਉਹਦੇ 'ਚ ਸਮੱਸਿਆ ਇਹ ਆਉਂਦੀ ਹੈ ਕਿ ਜੇ ਇੰਨੀ ਸਮੱਸਿਆ ਉਹ 'ਚ ਕੱਚਾ ਡੀਜੀਪੀ ਕਿਉਂ ਲਾਇਆ ਹੋਇਆ? ਲਗਭਗ ਮੂਸੇ ਵਾਲੇ ਦੇ ਮਤਲਬ ਕਤਲ ਤੋਂ ਬਾਅਦ ਆਪਾਂ ਦੇਖ ਰਹੇ ਹਾਂ ਕਿ ਉਸ ਟਾਈਮ ਜਿਹੜੇ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ, ਉਹ ਵੀ ਕੋਰਟ 'ਚ ਚਲੇ ਗਏ ਸੀ। ਮਤਲਬ ਹੁਣ ਜਿਹੜੇ ਡੀਜੀਪੀ ਸਾਹਿਬ ਨੇ, ਕੋਈ ਵਿਅਕਤੀ ਜਿੰਨਾ ਮਰਜ਼ੀ ਸਮਰੱਥ ਹੋਵੇ, ਜੇ ਉਹਨੂੰ ਪੂਰੀ ਖੁੱਲ੍ਹ ਨਹੀਂ ਮਿਲੀ ਹੋਈ, ਜੇ ਉਹਨੂੰ ਪੂਰੀ ਪਾਵਰ ਨਹੀਂ ਮਿਲੀ ਹੋਈ, ਦੂਜੇ ਜਿਹੜੇ ਉਹਦੇ ਅਧੀਨ ਨੇ ਉਹ ਵੀ ਪੂਰੀ ਤਰ੍ਹਾਂ ਉਸ ਤਰੀਕੇ ਦੇ ਨਾਲ ਉਹਦੇ ਨਾਲ ਇੱਕ ਸੰਗਠਿਤ ਫੋਰਸ ਦੇ ਤੌਰ ਤੇ ਕੰਮ ਨਹੀਂ ਕਰ ਪਾਉਂਦੇ। ਔਰ ਉਹ ਸਾਡੇ ਸਾਹਮਣੇ ਨੇ, ਉਹਦੇ ਸਿੱਟੇ ਨਿਕਲ ਰਹੇ ਨੇ, ਅਸੀਂ ਦੇਖ ਰਹੇ ਹਾਂ ਉਹ ਚੀਜ਼ ਨੂੰ। ਪਰ ਇਹ ਫੈਸਲਾ ਕਿਹਨੇ ਕੀਤਾ ਕਿ ਜੀ ਡੀਜੀਪੀ ਇਹੀ ਲਾਇਆ ਜਾਣਾ ਹੈ ਜਾਂ ਡੀਜੀਪੀ ਨੂੰ ਕੱਚਾ ਹੀ ਰੱਖਿਆ ਜਾਣਾ ਹੈ? ਇਹ ਕੀ ਸਿਰਫ Bhagwant Maan ਦਾ ਹੀ ਫੈਸਲਾ ਹੈ? ਹਾਲਾਂਕਿ ਹੋਮ ਮਿਨਿਸਟਰ ਉਹ ਨੇ। ਮਤਲਬ ਹੋ ਕੀ ਰਿਹਾ ਬਹੁਤ ਲੰਬੇ ਸਮੇਂ ਤੋਂ, ਲਗਭਗ ਢਾਈ ਸਾਲ ਤੋਂ ਹੀ ਹੋ ਰਿਹਾ ਕਿ ਕੁਰਸੀ ਤੇ ਹੋਰ ਬੈਠਾ ਬੰਦਾ, ਚਲਾ ਕੋਈ ਹੋਰ ਰਿਹਾ। ਇਹ ਬਿਲਕੁਲ ਉੱਦਾਂ ਦੀ ਗੱਲ ਹੋਈ ਹੈ ਜਿਵੇਂ ਪਹਿਲਾਂ ਛੋਟੇ ਹੁੰਦੇ ਸਾਈਕਲ ਸਿੱਖਦੇ ਹੁੰਦੇ ਸੀ ਨਾ, ਪਿੱਛੇ ਮਤਲਬ ਕੈਰੀਅਰ ਤੇ ਬੈਠ ਕੇ ਬੰਦਾ ਪੈਡਲ ਮਾਰੀ ਜਾਂਦਾ ਸੀ, ਹੈਂਡਲ ਕਿਸੇ ਹੋਰ ਨੇ ਫੜਿਆ ਹੁੰਦਾ ਸੀ ਦੇਖਣ ਨੂੰ। ਹੁਣ ਤਾਂ ਹੈਂਡਲ ਵੀ ਦੂਜੇ ਦੇ ਹੱਥ 'ਚ ਹੈ, ਬਿਠਾਇਆ ਕੋਈ ਹੋਰ ਹੋਇਆ। ਸੋ ਇਹ ਜਿਹੜੀ ਇਹ ਸਿਚੁਏਸ਼ਨ ਹੈ ਪੰਜਾਬ ਨੂੰ ਬਹੁਤ ਮਹਿੰਗੀ ਪੈ ਰਹੀ ਹੈ। ਪਰ ਮੈਨੂੰ ਜਿਹੜਾ ਡਰ ਲੱਗ ਰਿਹਾ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਕਿ ਅਸੀਂ ਦੇਖਿਆ ਐਮਰਜੈਂਸੀ ਦਾ ਦੌਰ ਵੀ ਦੇਖਿਆ, ਅੱਸੀਵਿਆਂ ਦਾ ਦੌਰ ਵੀ ਦੇਖਿਆ। ਜਦੋਂ ਇਸ ਤਰ੍ਹਾਂ ਦੀ ਹਾਲਾਤ ਹੁੰਦੀ ਹੈ, ਜਦੋਂ ਅਨਾਰਕੀ ਫੈਲਦੀ ਹੈ, ਆਮ ਲੋਕ ਵੀ ਸਫਰ ਕਰਦੇ ਨੇ, ਜਿਹੜੇ ਕੁਰਸੀਆਂ ਤੇ ਉੱਚੇ ਅਹੁਦਿਆਂ ਤੇ ਬੈਠੇ ਹੁੰਦੇ ਨੇ ਹੁਕਮਰਾਨ, ਉਹ ਵੀ ਸਫਰ ਕਰਦੇ ਨੇ। ਉਹਨਾਂ ਨੂੰ ਭੁਲੇਖਾ ਹੁੰਦਾ ਕਿ ਸਾਡੇ ਆਲੇ ਦੁਆਲੇ ਜੀ ਜੈਡ ਸਿਕਿਉਰਿਟੀ ਫਲਾਣਾ ਢੀਂਗ, ਅਸੀਂ ਇੱਦਾਂ ਕਰ ਲਾਂਗੇ, ਇੱਦਾਂ ਕੁਛ ਨਹੀਂ ਹੁੰਦਾ। ਜਦੋਂ ਅੱਗ ਲੱਗਦੀ ਹੈ ਕਿਤੇ, ਧੂੰਆਂ ਸਾਰੇ ਘਰਾਂ 'ਚ ਹੀ ਜਾਂਦਾ। ਸੋ ਮੇਰਾ ਖਿਆਲ ਹੈ ਕਿ ਇਹਨਾਂ ਨੂੰ, Aam Aadmi Party ਨੂੰ ਐਡਾ ਮੈਂਡੇਟ ਮਿਲਿਆ ਸੀ, ਖਾਸ ਕਰਕੇ ਕੇਜਰੀਵਾਲ ਸਾਹਿਬ ਨੂੰ, ਇਹਨਾਂ ਨੂੰ ਜਾਗਣਾ ਚਾਹੀਦਾ। ਤੇ ਇਸ ਤਰੀਕੇ ਦੀ ਜਿਹੜੀ ਮੈਨੀਪੁਲੇਟਿਵ ਜੀ ਪੋਲੀਟਿਕਸ ਹੈ, ਤਿਕੜਮਬਾਜ਼ੀ ਵਾਲੀ, ਇਹਦੇ ਸਿੱਟੇ ਮਾੜੇ ਨਿਕਲਣਗੇ, ਇਹਦੇ ਚੋਂ ਕੁਝ ਵੀ ਚੰਗਾ ਨਹੀਂ ਨਿਕਲਣਾ। ਸੋ ਇਸ ਕਰਕੇ ਹੈ ਕਿ ਇਹ ਤੋਂ ਪਹਿਲਾਂ ਵੀ ਦੇਰ ਹੋਵੇ, ਜੇ ਇਹਨਾਂ ਨੇ ਸੀਐਮ ਬਦਲਣਾ, ਜੋ ਵੀ ਕਰਨਾ, ਆਪਣੀ ਪਾਰਟੀ ਦੀਆਂ ਮੀਟਿੰਗਾਂ ਕਰਨ, ਐਡਮਿਨਿਸਟ੍ਰੇਸ਼ਨ ਨੂੰ ਆਰਡਰ ਚ ਲਿਆਉਣ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਐਡਰੈਸ ਕਰਨ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਇਹ ਇਸ ਮੁਸ਼ਕਲ ਦੇ ਵਿੱਚੋਂ ਹੁਣ ਪੰਜਾਬ ਸਰਕਾਰ ਕਿਵੇਂ ਨਿਕਲਦੀ ਹੈ। ਪਰ ਬਿਲਕੁਲ ਜੇ ਪੰਜਾਬ ਇੰਨੀ ਸੈਂਸਿਟਿਵ ਸਟੇਟ ਹੈ, ਜੇ ਇੱਥੇ ਮੁੱਖ ਮੰਤਰੀ ਇਸ ਤਰੀਕੇ ਨਾਲ ਕਹਿੰਦੇ ਆ ਕਿ ਭਾਈ ਇੱਥੇ ਛੇੜਛਾੜ ਕੇਂਦਰ ਨਾ ਕਰੇ ਜਾਂ ਹੋਰ ਚੀਜ਼ਾਂ, ਕਿ ਇੱਥੇ ਇਸ ਤਰੀਕੇ ਨਾਲ ਸਟੇਟ ਜਿਹੜੀ ਆ ਬਾਰਡਰ ਤੇ ਆ, ਪਾਕਿਸਤਾਨ ਸਾਡੇ ਨਾਲ ਲੱਗਦਾ ਹੈ, ਤਾਂ ਫਿਰ ਡੀਜੀਪੀ ਪੱਕਾ ਕਿਉਂ ਨਹੀਂ ਮੁੱਖ ਮੰਤਰੀ ਲਾ ਰਹੇ? ਇਹ ਵੀ ਜਿਹੜੀ ਗੱਲ ਦਾ ਜਵਾਬ ਦੇਣਾ ਚਾਹੀਦਾ ਹੈ। ਔਰ ਭੱਟੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਏਗੀ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।